ਜ਼ਿਆਦਾਤਰ ਦੇਖਿਆ ਗਿਆ ਕਿ ਇਹ ਇਨਸਾਨੀ ਸੁਭਾਅ ਆ, ਆਪਾਂ ਕਿਸੇ ਨੂੰ ਕੋਈ ਚੀਜ਼ ਦੇ ਦੇਵੋ ਤੇ ਕਾਫੀ ਸਮਾਂ ਉਸ ਤੋਂ ਉਹ ਚੀਜ਼ ਵਾਪਸ ਨਾ ਲਵੋ, ਫਿਰ ਜਦੋਂ ਆਪਾਂ ਉਸ ਤੋਂ ਉਹ ਚੀਜ਼ ਵਾਪਸ ਮੰਗਦੇ ਹਾਂ ਤਾਂ ਉਸ ਨੂੰ ਉਹ ਦੇਣ ਵਿੱਚ ਬੜੀ ਤਕਲੀਫ ਹੁੰਦੀ ਹੈ, ਕਿਉਂਕਿ ਉਸ ਨੂੰ ਉਸ ਚੀਜ਼ ਦਾ ਸੁਭਾਅ ਪੈ ਜਾਂਦਾ ਹੈ ਤੇ ਉਸ ਨੂੰ ਲੱਗਣ ਲੱਗ ਜਾਂਦਾ ਹੈ ਕਿ ਇਹ ਤਾਂ ਮੇਰੀ ਹੈ। ਪਰ ਜਦੋਂ ਆਪਾਂ ਉਸ ਤੋਂ ਵਾਪਸ ਮੰਗਦੇ ਹਾਂ ਤਾਂ ਫਿਰ ਉਸ ਨੂੰ ਉਹ ਚੀਜ਼ ਦੇਣ ਵਿੱਚ ਬੜੀ ਤਕਲੀਫ ਹੁੰਦੀ ਹੈ। ਕਈ ਵਾਰ ਤਾਂ ਉਹ ਚੀਜ਼ ਮੋੜਨ ਦੇ ਲਈ ਤਿਆਰ ਵੀ ਨਹੀਂ ਹੁੰਦਾ ਤੇ ਉਹ ਚੀਜ਼ ਕਾਰਨ ਬੰਦੇ ਦੇ ਨਾਲ ਆਪਣੀ ਦੁਸ਼ਮਣੀ ਪੈ ਜਾਂਦੀ ਹੈ। ਕਈ ਵਾਰ ਤਾਂ ਇਹ ਜੋ ਗੱਲ ਹੁੰਦੀ ਹੈ ਮਾਰਨ ਮਰਾਉਣ ਤੱਕ ਪਹੁੰਚ ਜਾਂਦੀ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੋਇਆ ਹੈ। ਇੱਕ ਆਪਣੇ ਰਿਸ਼ਤੇਦਾਰ ਨੂੰ, ਜੋ ਬੜਾ ਕਰੀਬੀ ਰਿਸ਼ਤੇਦਾਰ ਸੀ, ਉਸ ਨੂੰ ਕੋਈ ਚੀਜ਼ ਵਰਤਣ ਲਈ ਦਿੱਤੀ ਜਾਂਦੀ ਹੈ ਕਿ ਆਪਣਾ ਟਾਈਮ ਟਪਾ ਲਵੇ, ਆਪਣੀ ਜ਼ਿੰਦਗੀ ਵਧੀਆ ਬਣਾ ਲਵੇ। ਪਰ ਜਦੋਂ ਲੰਮਾ ਸਮਾਂ ਉਹ ਚੀਜ਼ ਉਸ ਕੋਲ ਰਹਿ ਜਾਂਦੀ ਹੈ ਤਾਂ ਫੇਰ ਜਦੋਂ ਉਸ ਚੀਜ਼ ਨੂੰ ਵਾਪਸ ਮੰਗਿਆ ਜਾਂਦਾ ਹੈ, ਉਹ ਵਾਪਸ ਦੇਣ ਨੂੰ ਤਿਆਰ ਨਹੀਂ ਸੀ ਤੇ ਉਸ ਤੋਂ ਬਾਅਦ ਜੋ ਇਸ ਗੱਲ ਦਾ ਸਿੱਟਾ ਨਿਕਲਦਾ ਹੈ, ਸ਼ਾਇਦ ਉਹ ਗੱਲ ਜਿਸ ਨੇ ਆਪਣੇ ਰਿਸ਼ਤੇਦਾਰ ਤੇ ਦਇਆ ਕੀਤੀ ਸੀ, ਜਿਸ ਨੇ ਸੋਚਿਆ ਸੀ ਕਿ ਇਹ ਤਾਂ ਮੇਰਾ ਆਪਣਾ ਹੈ, ਉਸ ਨੂੰ ਇਸ ਗੱਲ ਦੀ ਸਜ਼ਾ ਐਡੀ ਵੱਡੀ ਮਿਲਦੀ ਹੈ ਜਿਸ ਦੀ ਉਸ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਹੋਸ਼ੰਗਾਬਾਦ ਤੇ ਇਸ ਦਾ ਥਾਣਾ ਸੁਹਾਗਪੁਰਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਡੋਡਾ ਦੇ। ਇੱਥੋਂ ਦੀ ਕੁੜੀ ਜੋ ਦਿੱਲੀ ਵਿੱਚ ਰਹਿੰਦੀ ਸੀ, ਜਿਸ ਦਾ ਨਾਂ ਲੀਨਾ ਸ਼ਰਮਾ ਸੀ। ਲੀਨਾ ਸ਼ਰਮਾ ਦੇ ਪਰਿਵਾਰ ਦੇ ਵਿੱਚ ਉਸ ਦੇ ਮਾਤਾ ਪਿਤਾ ਤੇ ਦੋ ਇਹਨਾਂ ਦੀਆਂ ਦੋ ਇਹ ਭੈਣਾਂ ਸੀ। ਇੱਕ ਇਸ ਦੀ ਵੱਡੀ ਭੈਣ ਜਿਸ ਦਾ ਨਾਂ ਹਿਨਾ ਸੀ। ਪਹਿਲਾਂ ਤਾਂ ਇਸ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਦੋ ਹਜ਼ਾਰ ਚਾਰ ਦੇ ਵਿੱਚ ਇਸ ਦੀ ਮਾਤਾ ਦੀ ਮੌਤ ਹੋ ਜਾਂਦੀ ਹੈ। ਇਹ ਦਿੱਲੀ ਪੜ੍ਹਨ ਲਈ ਜਾਂਦੀ ਹੈ। ਇਹਨਾਂ ਦੇ ਕੋਲ ਸੱਤਰ ਏਕੜ ਜ਼ਮੀਨ ਹੁੰਦੀ ਹੈ, ਜਿਸ ਵਿੱਚ ਪੈਂਤੀ ਕਿੱਲੇ ਤਾਂ ਇਸ ਦੀ ਵੱਡੀ ਭੈਣ ਨੂੰ ਆ ਜਾਂਦੇ ਨੇ ਤੇ ਪੈਂਤੀ ਕਿੱਲੇ ਜੋ ਲੀਨਾ ਹੁੰਦੀ ਹੈ ਇਸ ਦੇ ਹਿੱਸੇ ਵਿੱਚ ਆਉਂਦੇ ਨੇ। ਪਰ ਇਹਨਾਂ ਕਿੱਲਿਆਂ ਦੇ ਵਿੱਚੋਂ ਗਿਆਰਾਂ ਕਿੱਲੇ ਇਹ ਆਪਣੇ ਮਾਮੇ ਨੂੰ ਦੇ ਦਿੰਦੀ ਹੈ। ਮਾਮਾ ਇਹਨਾਂ ਗਿਆਰਾਂ ਕਿੱਲਿਆਂ ਦੇ ਉੱਤੇ ਸਬਜ਼ੀ ਬੀਜਦਾ ਸੀ, ਤਾਂ ਇਸ ਨੂੰ ਲੱਗਦਾ ਕਿ ਕੋਈ ਗੱਲ ਨਹੀਂ, ਮੇਰਾ ਮਾਮਾ ਗਾ। ਇਹ ਗੱਲ ਚੱਲਦੀ ਰਹਿੰਦੀ ਹੈ। ਪਰ ਹੁਣ ਜਦੋਂ ਇਹ ਮਾਮੇ ਤੋਂ ਉਹ ਜ਼ਮੀਨ ਵਾਪਸ ਲੈਣ ਦੀ ਗੱਲ ਆਉਂਦੀ ਹੈ ਤਾਂ ਮਾਮਾ ਇਹ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੁੰਦਾ। ਜਾਣੀ ਮਾਮੇ ਨੂੰ ਇਹ ਕਿੱਲੇ ਵਰਤਣ ਦੀ, ਇੱਥੋਂ ਆਮਦਨ ਲੈਣ ਦੀ ਆਦਤ ਪੈ ਚੁੱਕੀ ਸੀ ਤੇ ਹੁਣ ਮਾਮੇ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਇਹ ਜ਼ਮੀਨ ਜੇ ਮੇਰੇ ਕੋਲੋਂ ਨਾ ਲਵੇ ਤਾਂ ਬਹੁਤ ਚੰਗਾ ਹੈ। ਹੁਣ ਜਦੋਂ ਗੱਲ ਆਉਂਦੀ ਹੈ ਜ਼ਮੀਨ ਵਾਪਸ ਦੇਣ ਦੀ, ਇਹ ਲੀਨਾ ਆਪਣੇ ਮਾਮੇ ਨੂੰ ਇੱਕ ਦਿਨ ਫੋਨ ਕਰਦੀ ਹੈ, ਉਸ ਨੂੰ ਕਹਿੰਦੀ ਹੈ ਕਿ ਮਾਮਾ ਜੀ, ਮੈਂ ਜੋ ਜ਼ਮੀਨ ਹੈ, ਮੇਰੀ ਜ਼ਮੀਨ ਆ, ਉਸ ਦੀ ਮੈਂ ਨਿਸ਼ਾਨਦੇਹੀ ਕਰਵਾਉਣੀ ਹੈ। ਤਾਂ ਮਾਮੇ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਪਿੰਡ ਆ ਜਾ, ਪਿੰਡ ਆ ਕੇ ਨਿਸ਼ਾਨਦੇਹੀ ਕਰਵਾ ਲੈ। ਤਾਂ ਗੱਲ ਹੈ ਅਠਾਰਾਂ ਅਪ੍ਰੈਲ ਦੋ ਹਜ਼ਾਰ ਸੋਲਾਂ ਦੀ। ਇਹ ਕੁੜੀ ਦਿੱਲੀ ਤੋਂ ਭੋਪਾਲ ਆਉਂਦੀ ਹੈ। ਭੋਪਾਲ ਇਹ ਆਪਣੀ ਇੱਕ ਦੋਸਤ ਕੋਲ ਰਹਿੰਦੀ ਹੈ। ਇਹ ਕੁੜੀ ਦਾ ਆਪਣੇ ਦੋਸਤਾਂ ਦੇ ਨਾਲ ਬੜਾ ਪਿਆਰ ਸੀ। ਇਹ ਸਾਰੀਆਂ ਗੱਲਾਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਦੀ ਸੀ ਤੇ ਉਹਨਾਂ ਦੀ ਰਾਏ ਨਾਲ ਹੀ ਕੰਮ ਕਰਦੀ ਸੀ। ਇਹ ਭੋਪਾਲ ਆ ਜਾਂਦੀ ਹੈ। ਭੋਪਾਲ ਇਹ ਵੀਹ ਅਪ੍ਰੈਲ ਨੂੰ ਆ ਜਾਂਦੀ ਹੈ, ਵੀਹ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ। ਉਸ ਤੋਂ ਬਾਅਦ ਫੇਰ ਇਹ ਭੋਪਾਲ ਤੋਂ ਜੋ ਆਪਣਾ ਪਿੰਡ ਹੁੰਦਾ ਹੈ ਉੱਥੇ ਪਹੁੰਚਦੀ ਹੈ ਤੇਈ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ, ਕਿਉਂਕਿ ਉਸ ਦਿਨ ਨਿਸ਼ਾਨਦੇਹੀ ਦਾ ਟਾਈਮ ਦਿੱਤਾ ਹੋਇਆ ਸੀ। ਹੁਣ ਜ਼ਮੀਨ ਦੀ ਨਿਸ਼ਾਨਦੇਹੀ ਹੁੰਦੀ ਹੈ। ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਹੁਣ ਇਸ ਨੂੰ ਲੱਗਦਾ ਕਿ ਮੈਂ ਆਪਣੀ ਮਾਲਕੀ ਲਈ ਇਹ ਜੋ ਜ਼ਮੀਨ ਹੈ ਇਸ ਨੂੰ ਕਵਰ ਕਰ ਲਵਾਂ। ਤਾਂ ਇਹ ਕਵਰਿੰਗ ਦੇ ਲਈ ਦਿਨ ਰੱਖਿਆ ਜਾਂਦਾ ਉਨੱਤੀ ਅਪ੍ਰੈਲ ਦੋ ਹਜ਼ਾਰ ਸੋਲਾਂ ਦਾ। ਹੁਣ ਇਸ ਨੂੰ ਮਜ਼ਦੂਰਾਂ ਦੀ ਤੇ ਸਮਾਨ ਦੀ ਲੋੜ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਬੁਰਜੀਆਂ ਕੱਢ ਲਈਆਂ, ਉਹਨਾਂ ਚੀਜ਼ਾਂ ਦੀ ਇਸ ਨੂੰ ਲੋੜ ਸੀ। ਇਹ ਪਿੰਡ ਦੇ ਵਿੱਚ ਜ਼ਿਆਦਾ ਕਿਸੇ ਨੂੰ ਜਾਣਦੀ ਵੀ ਨਹੀਂ ਸੀ ਕਿਉਂਕਿ ਇਹ ਜ਼ਿਆਦਾਤਰ ਬਾਹਰ ਹੀ ਰਹੀ ਹੋਈ ਸੀ। ਇਹ ਗੱਲ ਲੀਨਾ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰਦੀ ਹੈ ਕਿ ਉਨੱਤੀ ਅਪ੍ਰੈਲ ਨੂੰ ਮੈਂ ਆਪਣੀ ਜੋ ਜ਼ਮੀਨ ਆ ਉਸ ਦੇ ਆਲੇ ਦੁਆਲੇ ਬਾੜ ਕਰਨੀ ਹੈ। ਪਰ ਜਿਸ ਦਿਨ ਉਨੱਤੀ ਅਪ੍ਰੈਲ ਸੀ ਉਸ ਦਿਨ ਤਾਂ ਜੋ ਲੀਨਾ ਸੀ ਉਹ ਗਾਇਬ ਹੋ ਜਾਂਦੀ ਹੈ। ਉਸ ਨਾਲ ਉਸ ਦੇ ਦੋਸਤਾਂ ਦਾ ਵੀ ਸੰਪਰਕ ਨਹੀਂ ਹੁੰਦਾ ਤੇ ਮਾਮਾ ਤੇ ਜੋ ਇਸ ਦੀ ਵੱਡੀ ਭੈਣ ਹੁੰਦੀ ਹੈ ਉਹਨਾਂ ਨੂੰ ਲੱਗਦਾ ਕਿ ਲੀਨਾ ਆਪਣੇ ਦੋਸਤਾਂ ਕੋਲ ਚਲੀ ਗਈ, ਪਰ ਦੋਸਤਾਂ ਦਾ ਵੀ ਸੰਪਰਕ ਲੀਨਾ ਦੇ ਨਾਲ ਨਹੀਂ ਹੋ ਰਿਹਾ ਸੀ। ਲੀਨਾ ਦੇ ਕੋਲ ਦੋ ਮੋਬਾਈਲ ਹੁੰਦੇ ਆ ਤੇ ਦੋਨੋਂ ਮੋਬਾਈਲ ਹੀ ਉਸ ਤੇ ਬੰਦ ਆ ਰਹੇ ਸੀ। ਦੋਸਤ ਪਰੇਸ਼ਾਨ ਹੋ ਜਾਂਦੇ ਨੇ ਕਿ ਇਹ ਕੀ ਹੋ ਗਿਆ, ਲੀਨਾ ਨਾਲ ਸੰਪਰਕ ਕਿਉਂ ਨਹੀਂ ਹੋ ਰਿਹਾ, ਆਖਰ ਉਹ ਕਿੱਥੇ ਚਲੀ ਗਈ। ਤੇ ਹੁਣ ਇਸ ਗੱਲ ਨੂੰ ਤਕਰੀਬਨ ਛੇ ਦਿਨ ਲੰਘ ਜਾਂਦੇ ਨੇ। ਉਸ ਤੋਂ ਪਹਿਲਾਂ ਜੋ ਲੀਨਾ ਦੇ ਦੋਸਤ ਹੁੰਦੇ ਨੇ, ਉਹ ਬਸੰਤ ਕੁੰਜ ਦੇ ਵਿੱਚ, ਦਿੱਲੀ ਦੇ ਵਿੱਚ ਲੀਨਾ ਦੀ ਜੋ ਗੁੰਮਸ਼ੁਦਗੀ ਆ ਉਸ ਦੀ ਰਿਪੋਰਟ ਦਰਜ ਕਰਵਾਉਣ ਜਾਂਦੇ ਨੇ। ਪਰ ਜਦੋਂ police ਵਾਲਿਆਂ ਨੂੰ ਪਤਾ ਲੱਗਦਾ ਕਿ ਇਹ ਤਾਂ ਮੱਧ ਪ੍ਰਦੇਸ਼ ਦਾ ਮਾਮਲਾ, ਤਾਂ ਉਹ ਉਹਨਾਂ ਨੂੰ ਜਵਾਬ ਦੇ ਦਿੰਦੇ ਨੇ। ਇੱਧਰ ਜਦੋਂ ਫਿਰ ਦੋਸਤ ਲੀਨਾ ਦੇ ਮਾਮੇ ਤੇ ਭੈਣ ਨੂੰ ਕਹਿੰਦੇ ਨੇ ਕਿ ਤੁਸੀਂ ਘੱਟੋ ਘੱਟ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਤਾਂ ਲਿਖਾਓ, ਲੀਨਾ ਕਿਤੇ ਵੀ ਨਹੀਂ, ਉਸ ਨਾਲ ਕੋਈ ਵੀ ਰਾਬਤਾ ਨਹੀਂ ਹੋ ਰਿਹਾ। ਗੁੰਮਸ਼ੁਦਗੀ ਤੋਂ ਤਕਰੀਬਨ ਹਫ਼ਤਾ ਬਾਅਦ ਪੰਜ ਮਈ ਦੋ ਹਜ਼ਾਰ ਸੋਲਾਂ ਨੂੰ ਜੋ ਲੀਨਾ ਦਾ ਮਾਮਾ ਹੁੰਦਾ ਪ੍ਰਦੀਪ ਸ਼ਰਮਾ, ਇਹ ਕਾਂਗਰਸ ਦਾ ਲੀਡਰ ਵੀ ਹੁੰਦਾ ਹੈ, ਇਹ ਸੁਹਾਗਪੁਰ ਥਾਣੇ ਦੇ ਵਿੱਚ ਜਾ ਕੇ ਲੀਨਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਪਰ police ਇਸ ਗੱਲ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਦਿਨ ਲੰਘਦੇ ਜਾਂਦੇ ਨੇ, ਪਰ ਦੋਸਤਾਂ ਨੂੰ ਲੀਨਾ ਦਾ ਬੜਾ ਫਿਕਰ ਸੀ। ਦੋਸਤਾਂ ਵੱਲੋਂ ਜਦੋਂ ਪਤਾ ਲੱਗਦਾ ਕਿ ਲੀਨਾ ਦੀ ਤਲਾਸ਼ police ਨਹੀਂ ਕਰ ਰਹੀ, ਤਾਂ ਉਹ ਇੱਕ ਫੇਸਬੁੱਕ ਉੱਤੇ ਪੇਜ ਕ੍ਰੀਏਟ ਕਰਦੇ ਨੇ ਸੇਵ ਲੀਨਾ ਸ਼ਰਮਾ ਦੇ ਨਾਂ ਤੇ। ਉਸ ਵਿੱਚ ਲੀਨਾ ਦੀ ਸਾਰੀ ਜਾਣਕਾਰੀ ਪਾਉਂਦੇ ਨੇ ਤੇ ਕੱਲੀ ਕੱਲੀ ਜਾਣਕਾਰੀ ਉਸ ਵਿੱਚ ਪਾਈ ਜਾਂਦੀ ਹੈ ਤੇ ਇਹ ਵੀ ਲਿਖਿਆ ਜਾਂਦਾ ਕਿ ਜੇ ਕਿਸੇ ਨੂੰ ਲੀਨਾ ਬਾਰੇ ਪਤਾ ਤਾਂ ਸਾਡੇ ਨਾਲ ਸੰਪਰਕ ਕਰੋ। ਜਾਣੀ ਐਦਾਂ ਦਾ ਉਹ ਪੇਜ ਬਣਾਇਆ ਜਾਂਦਾ ਹੈ। ਇਸ ਵਿੱਚ ਜੋ ਲੀਨਾ ਦੇ ਭੋਪਾਲ ਵਾਲੇ ਦੋਸਤ ਹੁੰਦੇ ਨੇ ਉਹ ਵੀ ਬੜੀ ਮਦਦ ਕਰਦੇ ਨੇ। ਹੁਣ ਇਹ ਪੇਜ ਗਰੋ ਹੁੰਦਾ ਹੈ ਤੇ ਜੋ ਮੱਧ ਪ੍ਰਦੇਸ਼ police ਹੁੰਦੀ ਆ ਉਸ ਨੂੰ ਪੋਸਟਾਂ ਟੈਗ ਕਰਕੇ ਪਾਈਆਂ ਜਾਂਦੀਆਂ ਤੇ ਮੱਧ ਪ੍ਰਦੇਸ਼ police ਦਾ ਇੱਕ ਉੱਚ ਅਧਿਕਾਰੀ ਇਹ ਜਦੋਂ ਪੋਸਟ ਦੇਖਦਾ ਤਾਂ ਫਿਰ ਉਹ ਲੀਨਾ ਦੇ ਬਾਰੇ ਸਾਰੀ ਜੋ ਜਾਣਕਾਰੀ ਆ ਉਹ ਪੇਜ ਉੱਤੋਂ ਲੈਂਦਾ ਹੈ ਤੇ ਉਸ ਨੂੰ ਪਤਾ ਲੱਗਦਾ ਕਿ ਸੁਹਾਗਪੁਰ ਥਾਣੇ ਦੇ ਵਿੱਚ ਇਸ ਕੁੜੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਹੈ। ਉਸ ਤੋਂ ਬਾਅਦ ਫਿਰ ਉਹ ਸੁਹਾਗਪੁਰ ਥਾਣੇ ਦੇ ਥਾਣਾ ਇੰਚਾਰਜ ਦੇ ਨਾਲ ਗੱਲ ਕਰਦਾ ਤੇ ਉਸ ਨੂੰ ਕਹਿੰਦਾ ਕਿ ਇਸ ਮਾਮਲੇ ਦੇ ਵਿੱਚ ਕੀ ਹੋਇਆ। ਪਰ police ਨੇ ਤਾਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਤਾ ਹੀ ਨਹੀਂ ਸੀ। ਇਸ ਗੱਲ ਨੂੰ ਤਕਰੀਬਨ ਪੰਦਰਾਂ ਦਿਨ ਹੋ ਜਾਂਦੇ ਨੇ, ਦੋ ਹਫ਼ਤੇ ਲੰਘ ਜਾਂਦੇ ਨੇ ਤੇ ਹੁਣ ਜਦੋਂ ਉੱਚ ਅਧਿਕਾਰੀ police ਨੂੰ ਕਹਿੰਦਾ, ਥਾਣੇ ਵਾਲਿਆਂ ਨੂੰ ਕਹਿੰਦਾ ਕਿ ਆਪਣੀ police ਦੀ ਬਹੁਤ ਵੱਡੀ ਬੇਇੱਜ਼ਤੀ ਹੈ, ਤੁਸੀਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਵੋ। ਫਿਰ police ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ। ਉਸ ਤੋਂ ਬਾਅਦ ਲੀਨਾ ਦੇ ਜੋ ਫੋਨ ਹੁੰਦੇ ਆ, ਦੋ ਮੋਬਾਈਲ ਫੋਨ, ਉਹਨਾਂ ਬਾਰੇ ਜਾਂਚ ਕੀਤੀ ਜਾਂਦੀ ਹੈ ਤੇ ਉਹ ਨੰਬਰ ਲੈ ਕੇ ਉਹਨਾਂ ਦੀ ਲੋਕੇਸ਼ਨ ਤੇ ਉਹਨਾਂ ਦੀ ਸੀ ਡੀ ਆਰ ਕਢਵਾਈ ਜਾਂਦੀ ਹੈ। ਤਾਂ police ਨੂੰ ਜੋ ਲੀਨਾ ਦਾ ਇੱਕ ਫੋਨ ਸੀ ਉਸ ਦੀ ਲੋਕੇਸ਼ਨ ਮਿਲਦੀ ਹੈ, ਕਿਉਂਕਿ ਹੁਣ ਉਹ ਇੱਕ ਔਨ ਹੋ ਚੁੱਕਿਆ ਸੀ। ਉਹ ਪਿਪਰੀਆ ਇੱਕ ਇਲਾਕਾ ਹੈ, ਉਸ ਵਿੱਚ ਉਹ ਫੋਨ ਔਨ ਹੋਇਆ ਤੇ police ਹੁਣ ਉਸ ਜਗ੍ਹਾ ਤੇ ਜਾਂਦੀ ਹੈ, ਲੋਕੇਸ਼ਨ ਚੈੱਕ ਕਰਦੀ ਹੈ ਤੇ ਉਸ ਜਗ੍ਹਾ ਤੇ ਪਹੁੰਚਦੀ ਹੈ। ਉੱਥੇ ਇਹ ਜੋ ਮੋਬਾਈਲ ਹੁੰਦਾ ਇੱਕ ਮੁੰਡੇ ਦੇ ਕੋਲ ਹੁੰਦਾ ਹੈ।
ਉਸ ਤੋਂ police ਹੁਣ ਪੁੱਛਗਿੱਛ ਕਰਦੀ ਹੈ ਕਿ ਇਹ ਮੋਬਾਈਲ ਤੇਰੇ ਕੋਲ ਕਿੱਥੋਂ ਆਇਆ, ਤਾਂ ਉਸ ਨੇ ਕਿਹਾ ਕਿ ਇਹ ਮੋਬਾਈਲ ਤਾਂ ਮੈਨੂੰ ਟ੍ਰੇਨ ਦੇ ਵਿੱਚ ਮਿਲਿਆ। ਉਸ ਤੋਂ ਕਾਫੀ ਪੁੱਛਗਿੱਛ ਕਰਨ ਤੋਂ ਬਾਅਦ police ਨੂੰ ਪਤਾ ਲੱਗ ਜਾਂਦਾ ਕਿ ਇਹ ਬੰਦਾ ਬਿਲਕੁਲ ਸੱਚ ਬੋਲ ਰਿਹਾ, ਇਹ ਮੋਬਾਈਲ ਆ ਜੋ ਉਹ ਇਸ ਨੂੰ ਟ੍ਰੇਨ ਦੇ ਵਿੱਚੋਂ ਹੀ ਮਿਲਿਆ। ਮੋਬਾਈਲ police ਆਪਣੇ ਨਾਲ ਲੈ ਆਉਂਦੀ ਹੈ ਤੇ ਉਸ ਤੋਂ ਬਾਅਦ ਇਸ ਮੋਬਾਈਲ ਦੀ ਜੋ ਸੀ ਡੀ ਆਰ ਹੁੰਦੀ ਹੈ, ਇਸ ਨੰਬਰ ਦੀ ਜੋ ਸੀ ਡੀ ਆਰ ਹੁੰਦੀ ਹੈ, ਉਹ ਕਢਵਾਈ ਜਾਂਦੀ ਹੈ। ਜੋ ਮਾਮਾ ਹੁੰਦਾ ਪ੍ਰਦੀਪ ਸ਼ਰਮਾ, ਉਹ ਗੁੰਮਸ਼ੁਦਗੀ ਦੀ ਜਦੋਂ ਰਿਪੋਰਟ ਲਿਖਾਉਂਦਾ ਤਾਂ ਉਹ ਕਹਿੰਦਾ ਕਿ ਅਠਾਈ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਲੀਨਾ ਗਾਇਬ ਹੋਈ ਹੈ, ਯਾਨੀ ਉਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ। ਪਰ ਜਦੋਂ ਲੀਨਾ ਦੇ ਮੋਬਾਈਲ ਦੀ ਸੀ ਡੀ ਆਰ ਕਢਵਾਈ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੋ ਲੀਨਾ ਹੈ ਉਸ ਨੇ ਜੋ ਲਾਸਟ ਕਾਲ ਕੀਤੀ ਸੀ ਉਹ ਇੱਕ ਡਰਾਈਵਰ ਨੂੰ ਕੀਤੀ ਸੀ, ਆਟੋ ਡਰਾਈਵਰ ਨੂੰ। ਹੁਣ ਉਹ ਆਟੋ ਡਰਾਈਵਰ ਨੂੰ ਪੁੱਛਗਿੱਛ ਲਈ ਬੁਲਾਇਆ ਜਾਂਦਾ ਹੈ ਤਾਂ ਆਟੋ ਡਰਾਈਵਰ ਕਹਿੰਦਾ ਕਿ ਮੈਂ ਲੀਨਾ ਮੈਡਮ ਨੂੰ ਡੋਡਾ ਦੇ ਪਿੰਡ ਦੇ ਵਿੱਚ, ਯਾਨੀ ਉਸ ਦੇ ਘਰ ਵਿੱਚ ਤਕਰੀਬਨ ਉਨੱਤੀ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਤਕਰੀਬਨ ਸਵੇਰ ਦੇ ਅੱਠ ਵਜੇ ਛੱਡ ਕੇ ਆਇਆ। ਹੁਣ police ਨੂੰ ਸ਼ੱਕ ਹੁੰਦਾ ਹੈ ਕਿ ਜੋ ਮਾਮਾ ਸੀ ਉਹ ਕਹਿ ਰਿਹਾ ਕਿ ਅਠਾਈ ਅਪ੍ਰੈਲ ਦੀ ਲੀਨਾ ਗਾਇਬ ਆ, ਪਰ ਜੋ ਇਹ ਆਟੋ ਡਰਾਈਵਰ ਉਹ ਕਹਿ ਰਿਹਾ ਕਿ ਮੈਂ ਉਨੱਤੀ ਅਪ੍ਰੈਲ ਨੂੰ ਉਸ ਨੂੰ ਸਵੇਰੇ ਅੱਠ ਵਜੇ ਘਰ ਛੱਡ ਕੇ ਆਇਆ, ਕਿਉਂਕਿ ਜੋ ਲੀਨਾ ਦੀ ਸੀ ਡੀ ਆਰ ਸੀ, ਉਸ ਦੇ ਮੋਬਾਈਲ ਦੀ ਜੋ ਸੀ ਡੀ ਆਰ ਸੀ ਉਸ ਵਿੱਚ ਪਤਾ ਲੱਗਦਾ ਹੈ ਕਿ ਲੀਨਾ ਨੇ ਆਟੋ ਡਰਾਈਵਰ ਨੂੰ ਜੋ ਕਾਲ ਕੀਤੀ ਸੀ ਉਹ ਉਨੱਤੀ ਅਪ੍ਰੈਲ ਨੂੰ ਹੀ ਕੀਤੀ ਸੀ। ਤਾਂ ਹੁਣ police ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਇਸ ਗੁੰਮਸ਼ੁਦਗੀ ਦੇ ਪਿੱਛੇ ਜੋ ਲੀਨਾ ਲਾਪਤਾ ਹੋਈ ਹੈ, ਇਸ ਪਿੱਛੇ ਜੋ ਹੱਥ ਹੈ ਉਹ ਇਸ ਦੇ ਮਾਮੇ ਪ੍ਰਦੀਪ ਸ਼ਰਮਾ ਦਾ ਹੈ, ਕਿਉਂਕਿ ਜੋ ਪੋਸਟਾਂ ਲੀਨਾ ਦੇ ਦੋਸਤਾਂ ਵੱਲੋਂ ਪਾਈਆਂ ਗਈਆਂ ਸੀ ਉਸ ਵਿੱਚ ਕਈ ਕਮੈਂਟ ਵੀ ਹੋਏ ਹੋਏ ਸੀ ਕਿ ਇਹ ਕੰਮ ਜੋ ਕੀਤਾ ਹੋਇਆ ਉਹ ਲੀਨਾ ਦੇ ਮਾਮੇ ਨੇ ਕੀਤਾ, ਕਿਉਂਕਿ ਉਹ ਉਸ ਦੇ ਗਿਆਰਾਂ ਕਿੱਲਿਆਂ ਤੇ ਕਬਜ਼ਾ ਕਰੀ ਬੈਠਾ ਸੀ। ਉਸ ਨੇ ਧੋਖੇ ਦੇ ਨਾਲ ਉਸ ਦੇ ਗਿਆਰਾਂ ਕਿੱਲਿਆਂ ਤੇ ਕਬਜ਼ਾ ਕਰ ਲਿਆ ਸੀ ਤੇ ਹੁਣ ਉਹ ਕਬਜ਼ਾ ਛੱਡਣ ਨੂੰ ਤਿਆਰ ਨਹੀਂ ਸੀ। ਲੀਨਾ ਦਾ ਆਪਣੇ ਮਾਮੇ ਉੱਤੇ ਹਾਈ ਕੋਰਟ ਦੇ ਵਿੱਚ ਕੇਸ ਵੀ ਕੀਤਾ ਹੋਇਆ ਸੀ। ਹੁਣ police ਇਸ ਮਾਮੇ ਨੂੰ, ਪ੍ਰਦੀਪ ਸ਼ਰਮਾ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਉਹ ਇਹ ਗੱਲ ਤੋਂ ਬਿਲਕੁਲ ਇਨਕਾਰ ਕਰ ਦਿੰਦਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਪਰ ਉਸ ਤੋਂ ਬਾਅਦ police ਜਦੋਂ ਉਸ ਨੂੰ ਅੱਗੇ ਸਬੂਤ ਰੱਖਦੀ ਹੈ ਕਿ ਤੂੰ ਅਠਾਈ ਅਪ੍ਰੈਲ ਦੀ ਗੱਲ ਕਰ ਰਿਹਾ, ਪਰ ਲੀਨਾ ਤਾਂ ਉਨੱਤੀ ਅਪ੍ਰੈਲ ਨੂੰ ਗਾਇਬ ਹੋਈ ਹੈ, ਇਸ ਗੱਲ ਪਿੱਛੇ ਕੀ ਸੱਚਾਈ ਹੈ? ਤੇ ਹੋਰ ਸਬੂਤ ਜੋ police ਕੋਲ ਹੁੰਦੇ ਆ ਉਹ ਵੀ ਹੁਣ ਜੋ ਪ੍ਰਦੀਪ ਸ਼ਰਮਾ ਸੀ ਉਸ ਦੇ ਅੱਗੇ ਰੱਖੇ ਜਾਂਦੇ ਆ ਤੇ ਕਿਹਾ ਜਾਂਦਾ ਕਿ ਸੱਚ ਸੱਚ ਦੱਸ, ਨਹੀਂ ਤੇਰੇ ਨਾਲ ਸਖਤੀ ਕੀਤੀ ਜਾਊ। ਤਾਂ ਫਿਰ ਹੁਣ ਜੋ ਪ੍ਰਦੀਪ ਸ਼ਰਮਾ ਹੁੰਦਾ ਉਹ ਟੁੱਟ ਜਾਂਦਾ ਹੈ ਤੇ ਉਹ ਸਾਰੀ ਕਹਾਣੀ ਬਿਆਨ ਕਰਦਾ ਹੈ।
ਉਹ ਦੱਸਦਾ ਕਿ ਜੋ ਲੀਨਾ ਦੇ ਮਾਂ-ਬਾਪ ਨੇ, ਉਹਨਾਂ ਦੀ ਡੈਥ ਹੋਈ ਹੋਈ ਹੈ। ਇਸ ਕੋਲ ਇਹਨਾਂ ਕੋਲ ਸੱਤਰ ਕਿੱਲੇ ਜ਼ਮੀਨ ਦੇ ਸੀ, ਇਹ ਦੋ ਭੈਣਾਂ ਨੇ। ਪੈਂਤੀ ਕਿੱਲੇ ਲੀਨਾ ਨੂੰ ਆਉਂਦੇ ਸੀ, ਪੈਂਤੀ ਕਿੱਲੇ ਇਸ ਦੀ ਭੈਣ ਨੂੰ ਆਉਂਦੇ ਸੀ। ਜੋ ਇਸ ਦੀ ਭੈਣ ਸੀ, ਉਸ ਦਾ ਕਬਜ਼ਾ ਤਾਂ ਉਸ ਦੇ ਪੈਂਤੀ ਕਿੱਲਿਆਂ ਤੇ ਸੀ, ਪਰ ਜੋ ਲੀਨਾ ਸੀ, ਲੀਨਾ ਦੀ ਜੋ ਪ੍ਰਾਪਰਟੀ ਸੀ, ਲੀਨਾ ਦੀ ਜੋ ਜ਼ਮੀਨ ਸੀ, ਉਸ ਦੇ ਵਿੱਚੋਂ ਗਿਆਰਾਂ ਕਿੱਲਿਆਂ ਉੱਤੇ ਜੋ ਇਹ ਪ੍ਰਦੀਪ ਕੁਮਾਰ ਉਸ ਦਾ ਸਕਾ ਮਾਮਾ ਸੀ, ਉਹ ਉਸ ਉੱਤੇ ਖੇਤੀ ਕਰਦਾ ਸੀ। ਪਰ ਜਦੋਂ ਹੁਣ ਲੀਨਾ ਨੂੰ ਲੱਗਿਆ ਕਿ ਜੋ ਮੇਰਾ ਮਾਮਾ ਗਾ ਉਹ ਇਹ ਜ਼ਮੀਨ ਨਹੀਂ ਛੱਡਣੀ ਚਾਹੁੰਦਾ, ਤਾਂ ਫਿਰ ਲੀਨਾ ਨੂੰ ਹੋਇਆ ਕਿ ਮੈਂ ਆਪਣੀ ਜ਼ਮੀਨ ਤੇ ਕਬਜ਼ਾ ਕਰ ਲਵਾਂ। ਇਸ ਕਰਕੇ ਹੀ ਲੀਨਾ ਵੀਹ ਅਪ੍ਰੈਲ ਨੂੰ ਡੋਡਾ ਦੇ ਪਿੰਡ ਦੇ ਵਿੱਚ ਆਉਂਦੀ ਹੈ। ਪਰ ਮਾਮੇ ਦੇ ਮਨ ਦੇ ਵਿੱਚ ਕੁਝ ਹੋਰ ਸੀ, ਉਹ ਇਹ ਜ਼ਮੀਨ ਨਹੀਂ ਦੇਣਾ ਚਾਹੁੰਦਾ ਸੀ, ਕਿਉਂਕਿ ਉਸ ਨੂੰ ਇਹ ਗਿਆਰਾਂ ਕਿੱਲਿਆਂ ਦੀ ਕਮਾਈ ਖਾਣ ਦੀ ਆਦਤ ਪੈ ਗਈ ਸੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਕਿਸੇ ਨੂੰ ਕੋਈ ਚੀਜ਼ ਦੇ ਦੇਵੋ, ਉਸ ਤੋਂ ਬਾਅਦ ਜੇ ਆਪਾਂ ਕਾਫੀ ਸਮਾਂ ਉਸ ਤੋਂ ਨਾ ਲਈਏ ਤਾਂ ਉਸ ਨੂੰ ਉਸ ਦੀ ਆਦਤ ਪੈ ਜਾਂਦੀ ਹੈ ਤੇ ਫਿਰ ਉਸ ਨੂੰ ਉਹ ਚੀਜ਼ ਦੇਣੀ ਬੜੀ ਔਖੀ ਲੱਗਦੀ ਹੈ। ਉਹੀ ਗੱਲ ਇੱਥੇ ਹੋਈ। ਬਹੁਤ ਸਮਾਂ ਹੋ ਗਿਆ ਸੀ ਮਾਮੇ ਨੂੰ ਗਿਆਰਾਂ ਕਿੱਲੇ ਵਰਤਦਿਆਂ ਨੂੰ, ਪਰ ਜਦੋਂ ਲੀਨਾ ਨੇ ਉਹ ਜੋ ਕਿੱਲੇ ਸੀ ਉਹ ਲੈਣੇ ਚਾਹੇ ਤਾਂ ਮਾਮੇ ਨੂੰ ਲੱਗਿਆ ਕਿ ਮੈਂ ਇਹ ਕਿੱਲੇ ਕਿਸੇ ਕੀਮਤ ਤੇ ਵੀ ਨਹੀਂ ਦੇਵਾਂਗਾ। ਹੁਣ ਜਦੋਂ ਉਨੱਤੀ ਅਪ੍ਰੈਲ ਨੂੰ ਇਹ ਤੇਈ ਅਪ੍ਰੈਲ ਤੋਂ ਬਾਅਦ ਨਿਸ਼ਾਨਦੇਹੀ ਕਰਵਾ ਕੇ ਉਸ ਤੋਂ ਬਾਅਦ ਆਪਣੀ ਜੋ ਦੋਸਤ ਹੁੰਦੀ ਹੈ ਭੋਪਾਲ ਦੇ ਵਿੱਚ, ਉੱਥੇ ਚਲੀ ਜਾਂਦੀ ਹੈ ਤੇ ਉੱਥੋਂ ਮਜ਼ਦੂਰਾਂ ਦਾ ਇੰਤਜ਼ਾਮ ਕਰਦੀ ਹੈ ਤੇ ਜੋ ਬਾੜ ਕਰਨ ਲਈ ਸਮਾਨ ਦੀ ਲੋੜ ਹੁੰਦੀ ਹੈ ਉਸ ਦਾ ਇੰਤਜ਼ਾਮ ਕਰਦੀ ਹੈ। ਹੁਣ ਉਨੱਤੀ ਅਪ੍ਰੈਲ ਦਾ ਦਿਨ ਰੱਖਿਆ ਗਿਆ ਸੀ ਇੱਥੇ ਬੁਰਜੀਆਂ ਗੱਡਣ ਦਾ। ਉਨੱਤੀ ਅਪ੍ਰੈਲ ਨੂੰ ਜਦੋਂ ਲੀਨਾ ਆਉਂਦੀ ਹੈ, ਮਜ਼ਦੂਰ ਵੀ ਸੀ ਤੇ ਨਾਲ ਕੁਝ ਅਧਿਕਾਰੀ ਵੀ ਹੁੰਦੇ ਆ ਜਿਨ੍ਹਾਂ ਦੀ ਮੌਜੂਦਗੀ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਬਾੜ ਕੀਤੀ ਜਾਣੀ ਸੀ। ਪਰ ਜੋ ਇਹਦਾ ਮਾਮਾ ਹੁੰਦਾ ਹੈ ਪ੍ਰਦੀਪ ਸ਼ਰਮਾ ਲੀਨਾ ਦਾ, ਉਹ ਉਸ ਨੂੰ ਕਹਿੰਦਾ ਹੈ ਕਿ ਤੈਨੂੰ ਇੰਨੀ ਕੀ ਕਾਹਲੀ ਹੈ, ਕੋਈ ਗੱਲ ਨਹੀਂ, ਤੂੰ ਕਬਜ਼ਾ ਕਰ ਲਵੀਂ, ਪਰ ਮੈਂ ਵੀ ਆਪਣੀ ਜ਼ਮੀਨ ਤੇ ਬਾੜ ਕਰਨੀ ਆ, ਤੂੰ ਵੀ ਕਰ ਲਈ, ਆਪਾਂ ਇਕੱਠੇ ਹੀ ਕਰ ਲਵਾਂਗੇ, ਆਪਾਂ ਕੁਝ ਦਿਨ ਬਾਅਦ ਇਹ ਕੰਮ ਕਰਾਂਗੇ। ਇਹ ਗੱਲ ਸੁਣ ਕੇ ਲੀਨਾ ਮਾਮੇ ਤੇ ਯਕੀਨ ਕਰ ਲੈਂਦੇ ਆ ਕਿ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਕਰ ਲਵਾਂਗੇ। ਹੁਣ ਉਸ ਤੋਂ ਬਾਅਦ ਜੋ ਮਜ਼ਦੂਰ ਹੁੰਦੇ ਆ, ਜੋ ਅਧਿਕਾਰੀ ਹੁੰਦੇ ਨੇ, ਉਹ ਚਲੇ ਜਾਂਦੇ ਨੇ, ਪਰ ਮਾਮੇ ਦੇ ਮਨ ਦੇ ਵਿੱਚ ਖੋਟ ਸੀ। ਹੁਣ ਜਦੋਂ ਉਹ ਸਾਰੇ ਚਲੇ ਜਾਂਦੇ ਨੇ ਤਾਂ ਮਾਮਾ ਤੇ ਇਸ ਦੀ ਭਾਣਜੀ ਲੀਨਾ ਖੇਤ ਦੇ ਵਿੱਚ ਸੀ ਤੇ ਆਸੇ-ਪਾਸੇ ਕੋਈ ਵੀ ਨਹੀਂ ਸੀ। ਇਸ ਨੇ ਆਪਣੇ ਦੋ ਨੌਕਰਾਂ ਨੂੰ ਇਹ ਗੱਲ ਕਹੀ ਹੋਈ ਸੀ ਕਿ ਆਪਾਂ ਲੀਨਾ ਦਾ ਕਤਲ ਕਰਾਂਗੇ। ਹੁਣ ਜਦੋਂ ਲੀਨਾ ਤੇ ਇਸ ਦਾ ਮਾਮਾ ਇਕੱਲੇ ਰਹਿ ਜਾਂਦੇ ਆ, ਉਸ ਤੋਂ ਬਾਅਦ ਨੌਕਰ ਵੀ ਆ ਜਾਂਦੇ ਨੇ ਤੇ ਲੀਨਾ ਦੇ ਸਿਰ ਦੇ ਵਿੱਚ ਇੱਕ ਨੌਕਰ ਪੱਥਰ ਮਾਰਦਾ ਹੈ ਤੇ ਜਦੋਂ ਲੀਨਾ ਡਿੱਗ ਪੈਂਦੀ ਆ ਧਰਤੀ ਦੇ ਉੱਤੇ, ਉਸ ਦੇ ਸਿਰ ਵਿੱਚੋਂ ਖੂਨ ਨਿਕਲਣ ਲੱਗਦਾ, ਤਾਂ ਉਸ ਤੋਂ ਬਾਅਦ ਜੋ ਮਾਮਾ ਹੁੰਦਾ ਉਹ ਉਸ ਦਾ ਗਲ ਘੁੱਟ ਦਿੰਦਾ ਹੈ, ਇਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹ ਲੀਨਾ ਦੀ ਲਾਸ਼ ਨੂੰ ਟਰੈਕਟਰ ਤੇ ਲੂਣ ਤੇ ਯੂਰੀਆ ਨਾਲ ਲੈ ਕੇ ਇੱਕ ਜੰਗਲ ਦੇ ਏਰੀਏ 'ਚ ਚਲੇ ਜਾਂਦੇ ਆ, ਜੋ ਖੇਤ ਤੋਂ ਲਗਭਗ ਚਾਰ ਕਿਲੋਮੀਟਰ ਹੁੰਦਾ। ਉੱਥੇ ਇੱਕ ਸੁੱਕਾ ਨਾਲਾ ਹੁੰਦਾ, ਉਸ ਦੇ ਵਿੱਚ ਇਹ ਟੋਆ ਪੱਟ ਕੇ ਲੀਨਾ ਦੇ ਪਹਿਲਾਂ ਕੱਪੜੇ ਲਾਹੁੰਦੇ ਨੇ ਤੇ ਫਿਰ ਉਸ ਦੀ ਲਾਸ਼ ਨੂੰ ਉੱਥੇ ਦੱਬਦੇ ਨੇ, ਨੂਣ ਤੇ ਯੂਰੀਆ ਪਾ ਦਿੰਦੇ ਨੇ ਕਿ ਲਾਸ਼ ਜਲਦੀ ਗਲ ਜਾਵੇ। ਤੇ ਫਿਰ ਜਦੋਂ ਸੱਤ ਦਿਨ ਲੰਘਦੇ ਨੇ, ਜਾਣੀ ਹੁਣ ਮਾਮੇ ਨੂੰ ਪ੍ਰਦੀਪ ਸ਼ਰਮਾ ਨੂੰ ਇਹ ਹੁੰਦਾ ਹੈ ਕਿ ਜਦੋਂ ਲਾਸ਼ ਗਲ ਜਾਵੇ ਉਸ ਤੋਂ ਬਾਅਦ ਹੀ ਮੈਂ ਇਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਵਾਂਗਾ। ਹੁਣ ਜਦੋਂ ਛੇ ਸੱਤ ਦਿਨ ਲੰਘ ਜਾਂਦੇ ਨੇ ਤਾਂ ਦੋਸਤ ਇਸ ਉੱਤੇ ਦਬਾਅ ਪਾਉਂਦੇ ਨੇ ਤੇ ਕਹਿੰਦੇ ਨੇ ਕਿ ਜੋ ਲੀਨਾ ਉਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਓ, ਉਸ ਦਾ ਕੁਝ ਪਤਾ ਨਹੀਂ ਲੱਗਦਾ। ਹੁਣ ਮਜਬੂਰ ਹੋ ਕੇ ਮਾਮੇ ਨੂੰ ਪੰਜ ਮਈ ਦੋ ਹਜ਼ਾਰ ਸੋਲਾਂ ਨੂੰ ਥਾਣੇ ਦੇ ਵਿੱਚ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣੀ ਪੈਂਦੀ ਹੈ। ਇਹ ਸਾਰੀ ਘਟਨਾ ਸੁਣਨ ਤੋਂ ਬਾਅਦ police ਵਾਲੇ ਮਾਮੇ ਨੂੰ ਤੇ ਦੋਨੋਂ ਨੌਕਰਾਂ ਨੂੰ ਗ੍ਰਿਫਤਾਰ ਕਰਦੇ ਨੇ ਤੇ ਉਹਨਾਂ ਦੀ ਸ਼ਨਾਖਤ ਦੇ ਉੱਤੇ ਜੋ ਲੀਨਾ ਦੀ ਲਾਸ਼ ਹੁੰਦੀ ਆ ਉਸ ਨੂੰ ਕਢਵਾਇਆ ਜਾਂਦਾ ਹੈ ਤੇ ਇਸ ਦਾ ਡੀਐਨਏ ਟੈਸਟ ਵੀ ਮੈਚ ਕਰਵਾਇਆ ਜਾਂਦਾ ਹੈ ਇਸ ਦੀ ਭੈਣ ਦੇ ਨਾਲ, ਉਹ ਵੀ ਮੈਚ ਹੋ ਜਾਂਦਾ ਹੈ।
ਪ੍ਰਦੀਪ ਸ਼ਰਮਾ ਨੇ police ਨੂੰ ਇਹ ਵੀ ਦੱਸਿਆ ਕਿ ਜੋ ਲੀਨਾ ਦੇ ਦੋ ਮੋਬਾਈਲ ਸੀ, ਉਹਨਾਂ ਨੂੰ ਇਸ ਨੇ ਆਪਣੇ ਨੌਕਰਾਂ ਦੀ ਮਦਦ ਦੇ ਨਾਲ ਟ੍ਰੇਨ ਦੇ ਵਿੱਚ ਸੁੱਟਵਾ ਦਿੱਤਾ ਸੀ, ਜਿਨ੍ਹਾਂ ਵਿੱਚੋਂ police ਨੂੰ ਸਿਰਫ ਇੱਕ ਮੋਬਾਈਲ ਹੀ ਮਿਲਿਆ ਸੀ। ਇਸ ਤੋਂ ਬਾਅਦ ਪ੍ਰਦੀਪ ਸ਼ਰਮਾ ਅਤੇ ਇਸ ਦੇ ਦੋਨਾਂ ਨੌਕਰਾਂ ਨੂੰ police ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਤੇ ਐਫ ਆਈ ਆਰ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ।
ਨੌਂ ਮਹੀਨਿਆਂ ਬਾਅਦ ਇਸ ਦੀ ਜ਼ਮਾਨਤ ਵੀ ਹੋ ਜਾਂਦੀ ਹੈ ਤੇ ਗਿਆਰਾਂ ਮਹੀਨਿਆਂ ਬਾਅਦ ਜੋ ਨੌਕਰ ਹੁੰਦੇ ਆ ਉਹਨਾਂ ਦੀ ਵੀ ਜ਼ਮਾਨਤ ਹੋ ਜਾਂਦੀ ਹੈ, ਪਰ ਕੇਸ ਚੱਲਦਾ ਰਹਿੰਦਾ ਹੈ ਤੇ ਆਖਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਲੀਨਾ ਨੇ ਇੱਕ ਗਲਤੀ ਕੀਤੀ ਜੋ ਆਪਣੇ ਮਾਮੇ ਨੂੰ ਆਪਣਾ ਸਮਝ ਕੇ ਗਿਆਰਾਂ ਕਿੱਲੇ ਕਈ ਸਾਲਾਂ ਲਈ ਵਰਤਣ ਲਈ ਦੇ ਦਿੱਤੇ, ਪਰ ਮਾਮੇ ਦੀ ਨੀਤ ਉਹਨਾਂ ਗਿਆਰਾਂ ਕਿੱਲਿਆਂ ਉੱਤੇ ਵਿਗੜ ਗਈ। ਤੁਸੀਂ ਵੀ ਜ਼ਿੰਦਗੀ ਦੇ ਵਿੱਚ ਕਿਤੇ ਤੁਹਾਡਾ ਤਜਰਬਾ ਹੋਊ, ਜਿਸ ਬੰਦੇ ਕੋਲ ਤੁਸੀਂ ਆਪਣੀ ਚੀਜ਼ ਜ਼ਿਆਦਾ ਸਮਾਂ ਛੱਡ ਦੇਵੋਗੇ ਤਾਂ ਫਿਰ ਉਹ ਤੁਹਾਨੂੰ ਜਾਂ ਤਾਂ ਚੀਜ਼ ਨਹੀਂ ਦੇਵੇਗਾ, ਜੇ ਦੇਵੇਗਾ ਤੇ ਉਸ ਨੂੰ ਬਹੁਤ ਜ਼ਿਆਦਾ ਤਕਲੀਫ ਹੋਵੇਗੀ। ਕਈ ਵਾਰ ਤਾਂ ਇਹਨਾਂ ਗੱਲਾਂ ਪਿੱਛੇ ਦੁਸ਼ਮਣੀਆਂ ਵੀ ਪੈ ਜਾਂਦੀਆਂ, ਜਿਵੇਂ ਇਸ ਕੇਸ ਦੇ ਵਿੱਚ ਹੋਇਆ।